ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ T M B INFO YouTube channel ਤੇ ਫੇਸਬੁੱਕ ਪੇਜ ਤੇ। ਖੁਸ਼ਖਬਰੀ ਹੈ ਉਹਨਾਂ ਕਿਸਾਨ ਭਰਾਵਾਂ ਦੇ ਲਈ ਜੋ ਲੰਮੇ ਸਮੇਂ ਤੋਂ ਨਵੇਂ ਟਿਊਬਵੈੱਲ ਕਨੈਕਸ਼ਨਾਂ ਦੀ ਉਡੀਕ ਕਰ ਰਹੇ ਸੀ। ਤਾਂ ਦੋਸਤੋ, ਸਰਕਾਰ ਦੇ ਵੱਲੋਂ ਨੱਬੇ ਹਜ਼ਾਰ ਨਵੇਂ ਸੋਲਰ ਪੰਪ ਕਨੈਕਸ਼ਨ ਦਿੱਤੇ ਜਾ ਰਹੇ ਹੈ। ਇਸ ਦੀ ਜਾਣਕਾਰੀ ਨਵਿਆਉਣਯੋਗ ਊਰਜਾ ਮੰਤਰੀ ਅਮਨ ਅਰੋੜਾ ਦੇ ਵੱਲੋਂ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਦੋ ਪੜਾਵਾਂ ਦੇ ਵਿੱਚ ਇਹ ਸੋਲਰ ਪੰਪਾਂ ਦੇ ਜਿਹੜੇ ਕਨੈਕਸ਼ਨ ਹੈ ਉਹ ਦਿੱਤੇ ਜਾਣਗੇ। ਪਹਿਲੇ ਪੜਾਅ ਦੇ ਵਿੱਚ ਵੀਹ ਹਜ਼ਾਰ ਕਨੈਕਸ਼ਨ ਦਿੱਤੇ ਜਾਣਗੇ ਤੇ ਦੂਸਰੇ ਪੜਾਅ ਦੇ ਵਿੱਚ ਸੱਤਰ ਹਜ਼ਾਰ ਸੋਲਰ ਪੰਪਾਂ ਦੇ ਕਨੈਕਸ਼ਨ ਦਿੱਤੇ ਜਾਣੇ ਆ। ਤਾਂ ਕੁੱਲ ਦੋਸਤੋ ਜਿਹੜੇ ਨੱਬੇ ਹਜ਼ਾਰ ਕਨੈਕਸ਼ਨ ਹੈ ਕਿਸਾਨ ਭਰਾਵਾਂ ਨੂੰ ਦਿੱਤੇ ਜਾਣਗੇ। ਇਹ ਕਨੈਕਸ਼ਨ ਕਿਸਾਨ ਵੀਰੋ ਸਰਕਾਰ ਦੇ ਵੱਲੋਂ ਸੱਠ ਪਰਸੈਂਟ ਸਬਸਿਡੀ ਦੇ ਉੱਪਰ ਦਿੱਤੇ ਜਾਣਗੇ, ਚਾਲੀ ਪਰਸੈਂਟ ਹਿੱਸਾ ਕਿਸਾਨ ਪਾਵੇਗਾ ਤੇ ਬਾਕੀ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਸੋ ਇਸ ਦੇ ਸੰਬੰਧ ਵਿੱਚ ਜਿਉਂ ਹੀ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਤਾਂ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕੀ ਪ੍ਰੋਸੈਸ ਹੈ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਜਿਹੜੇ ਦੋਸਤਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ ਤਾਂ ਕਿ ਤੁਹਾਨੂੰ ਸਾਰੀ ਜਿਹੜੀ ਪ੍ਰੋਪਰ ਜਾਣਕਾਰੀ ਆ ਉਹ ਮਿਲ ਸਕੇ। ਸੋ ਅੱਗੇ ਹੁਣ ਆਪਾਂ ਜੋ ਪੰਜਾਬ ਸਰਕਾਰ ਦੇ ਮਾਣਯੋਗ ਮੰਤਰੀ ਅਮਨ ਅਰੋੜਾ ਜੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਵੀਡੀਓ ਨੂੰ ਲਾਈਕ ਤੇ ਹੋਰ ਕਿਸਾਨਾਂ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।
ਸਪੀਕਰ ਸਾਹਿਬ, ਇਹਦੇ ਚ ਇਹ ਐਮਐਲਏ ਸਾਹਿਬ ਦਾ ਬੜਾ ਵਾਜਬ ਸਵਾਲ ਹੈ ਜੀ, ਅ, ਔਰ ਅ, ਪੰਜਾਬ ਦੇ ਬਹੁਤ ਸਾਰੇ ਛੋਟੇ ਮਾਰਜਨਲ ਕਿਸਾਨਾਂ ਨੂੰ ਇਹਦੀ ਦਿੱਕਤ ਵੀ ਆਉਂਦੀ ਹੈ। ਇਹਦਾ ਅ, ਹੱਲ ਹੈ ਜਿਹੜਾ ਉਹ ਸਾਡਾ ਜਿਹੜਾ ਰੀਨਿਊਏਬਲ ਐਨਰਜੀ ਡਿਪਾਰਟਮੈਂਟ ਹੈ ਉਹਦੇ ਕੋਲ ਹੈਗਾ। ਮੈਂ ਅ, ਸਾਰੇ ਹਾਊਸ ਨੂੰ, ਸਾਰੇ ਮੈਂਬਰਸ ਨੂੰ, ਸਾਰੇ ਪੰਜਾਬ ਨੂੰ ਦੱਸਣਾ ਚਾਹੂੰਗਾ ਕਿ ਅਸੀਂ ਨਿਊ ਐਂਡ ਰੀਨਿਊਏਬਲ ਐਨਰਜੀ ਪੇਡਾ ਦੇ ਰਾਹੀਂ ਅਸੀਂ ਵੀਹ ਹਜ਼ਾਰ ਨਵੇਂ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵੀਹ ਹਜ਼ਾਰ ਨਵੇਂ ਏਪੀ ਕਨੈਕਸ਼ਨ, ਜਿਹੜੇ ਖੇਤੀਬਾੜੀ ਵਾਲੇ ਕਨੈਕਸ਼ਨ ਨੇ, ਉਹ ਸੋਲਰ ਵਾਲੇ ਨੇ ਜਿਹੜੇ, ਉਹ ਅਸੀਂ ਟੈਂਡਰ ਹੋ ਚੁੱਕਿਆ ਤੇ ਉਹ ਦੇਣ ਜਾ ਰਹੇ ਹਾਂ ਜੀ, ਜਿਹਦੇ ਵਿੱਚ ਸੱਠ ਪਰਸੈਂਟ ਦੀ ਸਬਸਿਡੀ ਹੈ ਜਿਹੜੀ ਉਹ ਕਿਸਾਨਾਂ ਨੂੰ ਮਿਲੇਗੀ, ਚਾਲੀ ਪਰਸੈਂਟ ਉਹਨਾਂ ਨੇ ਆਪ ਪਾਉਣੀ ਹੈ। ਇਸ ਤੋਂ ਇਲਾਵਾ ਇਹ ਵੀਹ ਹਜ਼ਾਰ ਜਦੋਂ ਸਕਸੈਸਫੁਲੀ ਕੰਪਲੀਟ ਹੋ ਜਾਂਦਾ ਹੈ, ਉਸ ਤੋਂ ਬਾਅਦ ਸੱਤਰ ਹਜ਼ਾਰ ਸੋਲਰ ਐਗਰੀਕਲਚਰ ਪੰਪ ਸੈੱਟਾਂ ਦੀ ਪਰਮਿਸ਼ਨ ਹੈ ਜਿਹੜੀ ਅਸੀਂ ਉਹ ਵੀ ਆਲਰੇਡੀ ਸੈਂਟਰ ਸਰਕਾਰ ਤੋਂ ਲੈ ਰੱਖੀ ਹੈ। ਫੇਜ਼ ਟੂ ਦੇ ਵਿੱਚ ਸੱਤਰ ਹਜ਼ਾਰ ਉਹ ਕੱਢਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਹਨਾਂ ਦੀ ਮਜਬੂਰੀ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੋ ਚਿੱਠੀ ਨਿਕਲੀ ਹੋਈ ਹੈ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਦੀ, ਜੇ ਕਿਸੇ ਨੂੰ ਸਿੱਧਾ ਬਿਜਲੀ ਕਨੈਕਸ਼ਨ ਨਹੀਂ ਮਿਲ ਸਕਦਾ ਤੇ ਉਹ ਅ, ਇਹ ਅਸੀਂ ਜਿਹੜਾ ਹੁਣ ਪੋਰਟਲ ਖੋਲਾਂਗੇ ਉਹਦੇ ਉੱਪਰ ਜਾ ਕੇ ਉਹ ਅਪਲਾਈ ਕਰਨਾ। ਔਰ ਇੱਥੋਂ ਤੱਕ ਕਿ ਸਰ ਇਹ ਹੈ ਕਿ ਇਹਦੇ ਚ ਸਿਰਫ ਇੰਨੀ ਕੁ ਅ, ਜ਼ਰੂਰ ਹੈ ਕਿ ਜਿਹੜੇ ਤਾਂ ਜਿਵੇਂ ਅ, ਜਿਹੜੇ ਡਾਰਕ ਜ਼ੋਨ ਨੇ ਪੰਜਾਬ ਦੇ, ਪਾਣੀ ਓਵਰ ਐਕਸਪਲੋਇਟਡ ਹੈ, ਗਰਾਊਂਡ ਵਾਟਰ ਬਹੁਤ ਥੱਲੇ ਜਾ ਚੁੱਕਿਆ, ਉੱਥੇ ਉਹ ਸਿੱਧਾ ਨਹੀਂ ਲੱਗ ਸਕਦਾ ਹੈਗਾ। ਉੱਥੇ ਉਹਨਾਂ ਲੋਕਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਕਨੈਕਸ਼ਨ ਇਹ ਜਿਨ੍ਹਾਂ ਕੋਲ ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਲੱਗਿਆ ਹੋਊਗਾ, ਤਾਂ ਕਿ ਪਾਣੀ ਦੀ ਆਪਾਂ ਬਚਤ ਕਰ ਸਕੀਏ। ਜਿਹੜੇ ਡਾਰਕ ਜ਼ੋਨ ਦੇ ਵਿੱਚ ਨਹੀਂ ਹੈਗੇ ਬਲਾਕ, ਤਕਰੀਬਨ ਵੀਹ ਪਰਸੈਂਟ ਬਚਦੇ ਨੇ ਪੰਜਾਬ ਦੇ ਵਿੱਚ, ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਿੱਧਾ ਮਿਲ ਜੂਗਾ। ਜਿਹੜੇ ਡਾਰਕ ਜ਼ੋਨ ਦੇ ਵਿੱਚ ਆਉਂਦੇ ਨੇ, ਇਹ ਵੀ ਸਾਡੇ ਪੋਰਟਲ ਦੇ ਉੱਪਰ ਮੈਂਸ਼ਨਡ ਹੋਊਗਾ ਕਿ ਕਿਹੜਾ ਪਿੰਡ, ਕਿਹੜਾ ਸ਼ਹਿਰ ਡਾਰਕ ਜ਼ੋਨ ਦੇ ਵਿੱਚ ਆਉਂਦਾ, ਐਕਸਪਲੋਇਟਡ ਓਵਰ ਐਕਸਪਲੋਇਟਡ ਜ਼ੋਨ ਦੇ ਵਿੱਚ ਆਉਂਦਾ, ਕਿਹੜਾ ਡਾਰਕ ਜ਼ੋਨ ਦੇ ਵਿੱਚ ਨਹੀਂ ਆਉਂਦਾ। ਸੋ ਜਿਹਨੇ ਇਹ ਲੈਣਾ ਹੈ, ਉਹ ਜੇ ਡਾਰਕ ਜ਼ੋਨ ਦੇ ਵਿੱਚ ਆਉਂਦਾ ਹੈ ਤਾਂ ਡ੍ਰਿਪ ਇਰੀਗੇਸ਼ਨ ਔਰ ਔਰ ਜੋ ਸਪ੍ਰਿੰਕਲ ਸਿਸਟਮ ਹੈ ਸਰ, ਬੜੀਆਂ ਵਧੀਆ ਸਕੀਮਾਂ ਨੇ ਸਰਕਾਰ ਦੀਆਂ, ਨੱਬੇ ਪਰਸੈਂਟ ਤੱਕ ਸਬਸਿਡੀ ਕਿਸਾਨਾਂ ਨੂੰ ਉਹ ਵੀ ਮਿਲਣੀ ਹੈ। So what I mean to say is ਕਿ ਇਹ ਸਿਸਟਮ ਤੁਸੀਂ ਅਡਾਪਟ ਕਰਾ ਲਓ ਜੀ ਆਪਦੇ ਹਲਕੇ 'ਚ, ਇਹ ਹੋ ਜਾਏਗਾ।
ਠੀਕ ਹੈ। ਠੀਕ ਹੈ ਜੀ, ਠੀਕ ਹੈ।